ਤਾਂ ਖਬਰ ਠੇਕਾ ਮੁਲਾਜ਼ਮ ਦੇ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ, ਜਿੱਥੇ ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਅੱਜ ਡਿਵੀਜ਼ਨ ਮਾਹਿਲਪੁਰ ਦੇ ਵਿੱਚ ਰੋਸ ਮਾਰਚ ਕਰਨ ਉਪਰੰਤ ਆਊਟਸੋਰਸ ਠੇਕਾ ਕਾਮਿਆਂ ਨੇ ਡਿਵੀਜ਼ਨ ਪੱਧਰੀ ਧਰਨਾ ਦਿੱਤਾ ਗਿਆ। ਧਰਨੇ ਨੂੰ ਸੰਬੋਧਿਤ ਕਰਦੇ ਹੋਏ ਬੁਲਾਰਿਆਂ ਨੇ ਪੰਜਾਬ ਸਰਕਾਰ ਵੱਲੋਂ ਬਿਜਲੀ ਕਾਰਪੋਰੇਟ ਦੇ ਨਿੱਜੀਕਰਨ, ਪਾਵਰਕਾਮ ਦੀਆਂ ਬਿਲਡਿੰਗਾਂ ਵੇਚਣ ਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੋਇਆਂ ਕੇਂਦਰ ਸਰਕਾਰ ਦੇ ਵੱਲੋਂ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਖਰੜੇ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ ਅਤੇ ਠੇਕੇਦਾਰ ਕੰਪਨੀਆਂ ਨੂੰ ਬਾਹਰ ਕੱਢ ਕੇ ਸਮੂਹ ਆਊਟਸੋਰਸ ਠੇਕਾ ਕਾਮਿਆਂ ਨੂੰ ਸਿੱਧਾ ਵਿਭਾਗ ਦੇ ਵਿੱਚ ਸ਼ਾਮਲ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਜਾਂ ਫਿਰ ਪੰਦਰਵੀਂ ਲੇਬਰ ਕਾਨਫਰੰਸ ਨੂੰ ਤਹਿਤ ਤਨਖਾਹ ਜਾਰੀ ਕੀਤੀ ਜਾਵੇ ਅਤੇ ਬਿਜਲੀ ਮਹਿਕਮੇ ਦੇ ਵਿੱਚ ਦੁਬਾਰਾ ਕੀਤੀਆਂ ਪੋਸਟਾਂ ਨੂੰ ਭਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਬੁਲਾਰਿਆਂ ਨੇ ਕਿ ਵਿਭਾਗ ਦੇ ਵਿੱਚ ਪ੍ਰਬੰਧਕਾਂ ਤੋਂ ਜਦੋਂ ਦੂਰ ਦੁਰਾਡੇ ਕੰਮ ਕਰਨ ਵਾਸਤੇ ਜਾਂਦੇ ਨੇ, ਉੱਥੇ ਵਾਸਤੇ ਸੇਫਟੀ ਕਿੱਟਾਂ ਜਿਹੜੀਆਂ ਨੇ ਮੁਹੱਈਆ ਕਰਾਉਣੀਆਂ ਚਾਹੀਦੀਆਂ ਨੇ ਅਤੇ ਜੋ ਬਿਜਲੀ ਕਰੰਟ ਲੱਗਣ ਕਾਰਨ ਜੋ ਜਾਨਾਂ ਗੁਆ ਚੁੱਕੇ ਨੇ, ਉਹਨਾਂ ਨੂੰ ਵੀ ਵਾਰਸਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਰੱਖੀ ਹੈ। ਹੋਰ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ। ਮੈਂ ਸਬ ਡਿਵੀਜ਼ਨ ਮਾਹਿਲਪੁਰ ਦੇ ਵਿੱਚ ਐਜ਼ ਬਤੌਰ ਸੀ ਐਚ ਪੀ ਕੰਮ ਕਰਦਾ। ਸਾਡੇ ਪਾਵਰਕੌਨ ਹੈ ਪਾਵਰਕੌਮ ਹੈ ਠੇਕਾ ਟਰਾਂਸਕੋ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ, ਜੋ ਕਿ ਸਾਡਾ ਚੌਵੀ ਤਰੀਕ ਨੂੰ ਸਾਨੂੰ ਮੀਟਿੰਗ ਮਿਲੀ ਸੀਗੀ ਰੈਗੂਲਰ ਕਰਨ ਬਾਰੇ ਮਹਿਕਮੇ ਨੇ, ਜੋ ਜੋ ਕਿ ਮਹਿਕਮਾ ਉਸ ਤੋਂ ਭੱਜ ਰਿਹਾ। ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਮੀਟਿੰਗ ਕਰਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਜਿਹਦੇ ਕਰਕੇ ਸਾਡਾ ਨਿਰੰਤਰ ਧਰਨਾ ਚੱਲ ਰਿਹਾ ਹੈ। ਅਤੇ ਕੱਲ੍ਹ ਨੂੰ ਸਾਡੀ ਪਟਿਆਲੇ ਜਾਣ ਦੀ ਸਹਿਮਤੀ ਬਣੀ ਆ, ਜੋ ਪ੍ਰਧਾਨ ਜੀ ਦਾ ਮੈਸੇਜ ਲੱਗਾ ਸਾਨੂੰ, ਤੇ ਉਹਦੇ ਚੱਕਰ 'ਚ ਹੀ ਅਸੀਂ ਇਕੱਠੇ ਹੋਏ ਹਾਂ ਅੱਜ। ਅਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਨਾਲ ਮੀਟਿੰਗ ਕਰਕੇ, ਟੇਬਲ ਟਾਕ ਕਰਕੇ ਸਾਡੀਆਂ ਜੋ ਜਾਇਜ਼ ਮੰਗਾਂ ਆ ਉਹ ਹੱਲ ਕਰ ਦਿੱਤੀਆਂ ਜਾਣ, ਕਿਉਂਕਿ ਸਾਡੇ ਬਹੁਤ ਭਰਾ ਮੌਤ ਦੇ ਮੂੰਹ ਚਲੇ ਗਏ ਇਸੇ ਚੀਜ਼ 'ਚ। ਤਨਖਾਹਾਂ ਸਾਡੀਆਂ ਬਹੁਤ ਘੱਟ ਹਨ ਅਤੇ ਤਨਖਾਹਾਂ ਸਾਡੀਆਂ ਵਧਾਈਆਂ ਜਾਣ, ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ।
ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ। ਮੈਂ ਪਾਲਦੀ ਸਬ ਡਿਵੀਜ਼ਨ ਦੇ ਵਿੱਚ ਐਜ ਏ ਬਤੌਰ ਸੀ ਐਚ ਵੀ ਕੰਮ ਕਰ ਰਿਹਾ ਜੀ। ਤੇ ਸਾਡੀਆਂ ਜੀ ਆਪਾਂ ਅ, ਪੰਜਾਬ ਸਰਕਾਰ ਵਿਰੁੱਧ ਇਸ ਕਰਕੇ ਹੜਤਾਲ ਕੀਤੀ ਆ ਜੀ। ਅ, ਪੰਜਾਬ ਸਰਕਾਰ ਪਹਿਲਾਂ ਤਾਂ ਜੀ ਸਾਨੂੰ ਘੱਟੋ ਘੱਟ ਜੀ ਪੈਂਤੀ ਵਾਰ ਮੀਟਿੰਗ ਦੇ ਕੇ ਮੁੱਕਰ ਚੁੱਕੀ ਆ ਜੀ। ਟੇਬਲ ਟਾਕ ਤੋਂ ਬਿਲਕੁਲ ਹੀ ਜਾਣੀ ਕਿ ਭੱਜ ਗਏ ਆ ਜੀ। ਸਾਨੂੰ ਬਹੁਤ ਵਾਰ ਟਾਈਮ ਦੇ ਦਿੰਦੇ ਆ ਜੀ, ਸਾਨੂੰ ਇਸ ਟਾਈਮ ਤੇ ਤੁਹਾਨੂੰ ਮੀਟਿੰਗ ਕਰਾਂਗੇ ਜੀ। ਸਾਡੇ ਜਾਣੀ ਕਿ ਅਸੀਂ ਇਹ ਕਹਿ ਰਹੇ ਹਾਂ, ਘੱਟੋ ਘੱਟ ਉੱਨੀ ਸੌ ਅਠਤਾਲੀ ਐਕਟ ਦੇ ਮੁਤਾਬਿਕ ਸਾਨੂੰ ਘੱਟੇ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ ਜੀ। ਠੀਕ ਆ ਜੀ। ਇੱਕ ਸਾਨੂੰ ਮਹਿਕਮੇ ਦੇ ਵਿੱਚ ਰੈਗੂਲਰ ਕੀਤਾ ਜਾਵੇ। ਠੀਕ ਹੈ ਜੀ। ਸਾਡੇ ਹਰ ਰੋਜ਼ ਜਿੰਨੇ ਵੀ ਸਾਡੇ ਕਾਮੇ ਆ, ਉਹ ਜੀ ਮੌਤ ਦੇ ਮੂੰਹ 'ਚ ਪੈ ਰਹੇ ਆ। ਕੋਈ ਅਪੰਗ ਹੋ ਗਿਆ ਜੀ, ਕੋਈ ਪੈਨਸ਼ਨ ਦੀ ਗਾਰੰਟੀ ਨਹੀਂ ਹੈਗੀ ਜੀ, ਕੋਈ ਉਹਨਾਂ ਨੂੰ ਨੌਕਰੀ ਦੀ ਗਾਰੰਟੀ ਨਹੀਂ, ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਮਿਲ ਰਿਹਾ ਜੀ। ਇਸ ਕਰਕੇ ਅਸੀਂ ਅਠਾਈ ਤਰੀਕ ਤੋਂ ਸਾਡਾ ਲਗਾਤਾਰ ਧਰਨਾ ਜਾਰੂ ਜਾਰੀ ਹੈ ਜੀ। ਅਸੀਂ ਬਿਜਲੀ ਮੰਤਰੀ ਦੇ ਅ, ਲੁਧਿਆਣਾ ਬਿਜਲੀ ਮੰਤਰੀ ਦਾ ਦਫ਼ਤਰ ਵੀ ਘੇਰਿਆ ਸੀ ਅਠਾਈ ਤਰੀਕ ਨੂੰ ਜੀ, ਤੇ ਉੱਥੇ ਸਾਡਾ ਕੋਈ ਮੰਗ ਨਹੀਂ ਮੰਨੀ ਗਈ ਜੀ। ਹੁਣ ਵੀ ਸਾਨੂੰ ਟਾਈਮ ਦਿੱਤਾ ਹੈ ਜੀ ਇਹ ਛੇ ਤਰੀਕ ਦਾ, ਛੇ ਤਰੀਕ ਨੂੰ ਮੀਟਿੰਗ ਕਰਾਂਗੇ, ਪਰ ਮੀਟਿੰਗ ਦੇ ਵਿੱਚ ਵੀ ਕੋਈ ਹੱਲ ਨਹੀਂ ਦੀ ਦਿਖ ਰਿਹਾ। ਇਸ ਕਰਕੇ ਅਸੀਂ ਪਟਿਆਲਾ ਹੈੱਡ ਆਫਿਸ ਦੇ ਮੂਹਰੇ ਆਪਣਾ ਧਰਨਾ ਲਾਉਣ ਜਾ ਰਹੇ ਹਾਂ ਜੀ। ਉਹ ਲਗਾਤਾਰ ਧਰਨਾ ਸਾਡਾ ਚੱਲੇਗਾ ਜੀ।